ਇਹ ਵੀ ਪੈਸੇ ਵੱਟਣ ਦਾ ਇੱਕ ਜ਼ਰੀਆ ਹੈ ਕਿ ਤੁਸੀਂ ਉਹਦੇ ਬਾਰੇ ਲਿਖੋ, ਆਪਣੀ ਕਿਤਾਬ ਵਿੱਚੋਂ ਕਮਾਈ ਦਾ ਸਾਧਨ ਬਣਾਓ।
ਗਲਤ ਗੱਲ ਹੈ।
ਹਾਂ।
ਜਿਹੜਾ ਕੰਮ ਤੁਸੀਂ ਕਰਦੇ ਹੋ, ਆਰਟ ਦਾ ਕੰਮ ਖਾਸ ਕਰਕੇ, ਕਲਾ ਦਾ ਕੰਮ, ਉਹਦੀ ਜਿਹੜਾ ਮਿਹਨਤਾਨਾ ਉਹ ਤੁਹਾਨੂੰ ਲੈਣਾ ਚਾਹੀਦਾ।
ਹਾਂਜੀ ਹਾਂਜੀ। ਲੈਣਾ।
ਪਹਿਲਾਂ ਵਾਲੀਆਂ ਕਿਤਾਬਾਂ ਦੇ ਵਾਂਗ ਵੀ ਕਿਤੇ ਇਕੱਲਾ ਮਹਿਮਾ ਮੰਡਲ ਨਾ ਹੋਵੇ।
ਹੂੰ।
ਮੈਂ ਸਿੱਧੂ ਦੇ ਅਸਲੀ ਕਿਰਦਾਰ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਇਆ। ਜੇ ਕਿਤੇ ਕੋਈ ਕਮੀ ਰਹਿ ਗਈ, ਜੇ ਕਿਤੇ ਉਹਦੀ ਕੋਈ ਖੂਬੀ ਹੈ, ਹਰ ਇੱਕ ਪੱਖ ਦੇ ਉੱਪਰ ਇਹ 'ਤੇ ਚਰਚਾ ਕੀਤੀ ਹੈ।
ਹੂੰ।
ਸਿਕਿਉਰਿਟੀ ਦੇ ਪੱਖ ਤੋਂ ਬਹੁਤ ਸਾਰੀਆਂ ਗਲਤੀਆਂ ਪਰਿਵਾਰ ਨੇ, ਸਿੱਧੂ ਨੇ ਕੀਤੀਆਂ ਨੇ।
ਹੂੰ।
ਹਰ ਇੱਕ ਮਸਲੇ ਨੂੰ ਆਪ ਜਾ ਕੇ ਨਜਿੱਠਣ ਦੀ ਕੋਸ਼ਿਸ਼ ਕਰਨੀ।
ਹਾਂ।
ਸੰਗੀਤਕ ਇੰਡਸਟਰੀ ਹੈ ਇਹ ਬੜੇ ਲੰਮੇ ਸਮੇਂ ਤੋਂ ਗੈਂਗਸਟਰ ਕਲਚਰ ਦੇ, ਗੈਂਗਸਟਰਾਂ ਦੇ ਅਧੀਨ ਹੈਗੀ।
ਹੂੰ।
ਐਕਸਟੋਰਸ਼ਨਾਂ, ਇਹ ਧਮਕੀਆਂ ਸਿੱਧੂ ਨੂੰ ਵੀ ਆਉਂਦੀਆਂ ਸੀ, ਪਰ ਉਹ ਬੇਬਾਕੀ ਦੇ ਨਾਲ ਵਿਚਰਨ ਦੇ ਵਿੱਚ ਵਿਸ਼ਵਾਸ ਰੱਖਦਾ ਰਿਹਾ। ਉਹਨੇ ਝੁਕਣ ਦੀ ਬਜਾਏ ਲੜਨ ਦਾ ਫੈਸਲਾ ਕੀਤਾ।
ਹੂੰ।
ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਸ਼ੁਭਦੀਪ ਨੂੰ ਮਾਰਿਆ, ਉਹ ਉਹਨਾਂ ਨੂੰ ਵੀ ਨਹੀਂ ਪਤਾ ਕਿ ਅਸੀਂ ਮਤਲਬ ਆਪ ਆਪਦੇ ਤੌਰ 'ਤੇ ਮਾਰ ਰਹੇ ਹਾਂ ਜਾਂ ਫਿਰ ਸਾਡੇ ਤੋਂ ਕੋਈ ਮਰਵਾ ਰਿਹਾ।
ਹੂੰ। ਹੂੰ।
ਪਹਿਲੇ ਐਮ ਪੀ ਤੇਰੇ ਤੋਂ ਵੱਡੇ ਨਹੀਂ, ਜਿਹੜੇ ਬੰਦੇ ਨੂੰ ਦੁਨੀਆ ਦੇ ਸੁਪਰਸਟਾਰ ਫੋਲੋ ਕਰਦੇ ਹੋਣ, ਜਿਹੜਾ ਬੰਦਾ ਦੁਨੀਆ ਦੇ ਕੋਨੇ-ਕੋਨੇ ਵਿੱਚ ਸੁਣਿਆ ਜਾ ਰਿਹਾ ਹੋਵੇ, ਜਿਹਦੀ।
ਹਾਂ। ਜੀ ਜੀ।
ਪਰ ਮੈਨੂੰ ਲੱਗਦਾ ਕਿ ਸਿੱਧੂ ਕਦੇ ਰਾਜਨੀਤੀ ਵਾਸਤੇ ਬਣਿਆ ਹੀ ਨਹੀਂ ਸੀ।
ਮਾਨਸਾ ਪੰਜਾਬ ਦੇ ਮਾਲਵੇ ਖੇਤਰ ਦਾ ਸਭ ਤੋਂ ਅਣਗੌਲਿਆ ਤੇ ਪਛੜਿਆ ਸ਼ਹਿਰ ਹੈ। ਇਸ ਲਾਈਨ ਦੇ ਨਾਲ ਸ਼ੁਰੂ ਹੁੰਦੀ ਹੈ ਕਿਤਾਬ The Real Reason Why Legend Died। Manjinder Makha ਬਾਈ ਨੇ ਇਹ ਕਿਤਾਬ ਲਿਖੀ ਹੈ, ਉਸ ਲੈਜੈਂਡ ਤੇ ਲਿਖੀ ਹੈ ਜਿਸ ਨੇ ਅੱਜ ਤੋਂ ਦੋ ਸਾਲ ਪਹਿਲਾਂ ਪੂਰੀ ਦੁਨੀਆ ਨੂੰ ਉਸ ਸਮੇਂ ਰਵਾ ਦਿੱਤਾ ਜਦੋਂ ਇੱਕ ਅਚਨਚੇਤ ਹਾਦਸੇ ਦੇ ਵਿੱਚ, ਇੱਕ ਕਹਿ ਲਈਏ ਜਾਂ ਪਲੈਨਡ ਕਹਿ ਲਈਏ ਹਾਦਸੇ ਦੇ ਵਿੱਚ ਉਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਅੱਜ ਤੱਕ ਹਜ਼ਾਰਾਂ ਗੱਲਾਂ ਹੋ ਰਹੀਆਂ ਨੇ, ਹਜ਼ਾਰਾਂ ਚਰਚੇ ਨੇ ਕਿ ਰੀਜ਼ਨ ਕੀ ਸੀ, ਕੀ ਹੋਇਆ ਹੋਊਗਾ, ਕਿੱਥੋਂ ਗੱਲ ਤੁਰੀ ਹੋਊ ਤੇ ਕਿੱਥੇ ਆ ਕੇ ਨਿਬੜੀ ਹੈ। ਮੇਰੇ ਨਾਲ ਬਾਈ ਮਨਜਿੰਦਰ ਮਾਖਾ ਹੁਣੀ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਜਿਨ੍ਹਾਂ ਨੇ ਇਹ ਕਿਤਾਬ ਲਿਖੀ ਹੈ। ਇਸ ਕਿਤਾਬ 'ਚ ਕੀ ਕੁਝ ਉਹਨਾਂ ਨੇ ਸਮੋਇਆ ਹੈ, ਉਹਨਾਂ ਦੇ ਕੋਲੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ। ਬਾਈ ਸਭ ਤੋਂ ਪਹਿਲਾਂ ਤਾਂ ਹਰੇਕ ਪੜ੍ਹਨ ਵਾਲੇ ਦੀ ਇੱਛਾ ਹੁੰਦੀ ਜਾਣਨ ਦੀ ਕਿ ਇਸ ਦੇ ਪਿੱਛੇ ਸਰੋਤ ਕੀ ਹੈ, ਜਾਣਕਾਰੀ ਦੇ ਸਰੋਤ ਕੀ ਨੇ, ਤੁਸੀਂ ਕਿੰਨਾ ਸਮਾਂ ਉਹਨਾਂ ਦੇ ਨਾਲ ਬਿਤਾਇਆ ਜਾਂ ਫਿਰ ਜਾਣਕਾਰੀ ਕਿੱਥੋਂ ਇਕੱਤਰ ਕੀਤੀ ਹੈ?
ਵੈਸੇ ਤਾਂ ਜਦੋਂ ਸਿੱਧੂ ਮਤਲਬ ਕਿ ਇੰਡੀਆ ਦੇ ਵਿੱਚ ਆ ਜਾਂਦਾ, ਪੰਜਾਬ ਦੇ ਵਿੱਚ ਆਉਂਦਾ, ਉਸ ਸਮੇਂ ਤੋਂ ਹੀ ਮੈਂ ਸਿੱਧੂ ਦੇ ਨਾਲ ਰਿਹਾ ਅਤੇ ਬੜਾ ਲੰਮਾ ਸਮਾਂ ਇਕੱਠੇ ਅਸੀਂ ਰਹੇ ਹਾਂ, ਇਕੱਠੇ ਖੇਡੇ ਹਾਂ, ਕਰੋਨਾ ਕਾਲ ਦੇ ਵਿੱਚ ਇਕੱਠੇ ਰਹੇ ਹਾਂ।
ਹਾਂ। ਹੂੰ। ਠੀਕ ਹੈ।
ਪਰ ਫਿਰ ਵੀ ਮਤਲਬ ਕਿ ਮੈਨੂੰ ਲੱਗਦਾ ਕਿ ਮੈਂ ਇਕੱਲੀ ਆਪਦੀਆਂ ਜਾਣਕਾਰੀਆਂ ਦੇ ਜਾਂ ਆਪਦੇ ਮਤ ਦੇ ਹਿਸਾਬ ਦੇ ਨਾਲ ਕਿਤਾਬ ਨਹੀਂ ਸੀ ਲਿਖ ਸਕਦਾ।
ਹਾਂਜੀ।
ਉਹ ਲੋਕ ਜੋ ਸਿੱਧੂ ਦੇ ਨਾਲ ਰਹੇ ਨੇ, ਬੇਸ਼ੱਕ ਉਹਦੇ ਬਚਪਨ ਦੇ ਦੋਸਤ ਸੀ, ਬੇਸ਼ੱਕ ਉਹਦੇ ਸਕੂਲ ਦੇ ਸੀ, ਕਾਲਜ ਦੇ, ਜਾਂ ਉਹਦੇ ਬਚਪਨ ਦੇ ਨਾਲ ਜਿਹੜੇ ਉਹਦੇ ਪਿੰਡ ਦੇ ਲੋਕ ਸੀ, ਉਹ ਹਰ ਇੱਕ ਬੰਦੇ ਤੱਕ ਮੈਂ ਪਹੁੰਚ ਕੀਤੀ ਹੈ।
ਹਾਂ। ਹਾਂ।
ਈਵਨ ਬੀ ਬੀ ਸੀ ਲੰਡਨ ਇੱਕ ਡਾਕੂਮੈਂਟਰੀ ਸਿੱਧੂ ਦੇ ਉੱਪਰ ਕਰ ਰਿਹਾ, ਉਹਨਾਂ ਦੇ ਨਾਲ ਰਲ ਕੇ ਮੈਂ ਰਿਸਰਚ ਵਰਕ ਕੀਤਾ, ਕਿਉਂਕਿ ਉਹ ਡਾਕੂਮੈਂਟਰੀ ਦੇ ਵਿੱਚ ਮੇਰੀ ਵੀ ਇੰਟਰਵਿਊ ਹੈ।
ਠੀਕ ਹੈ। ਹੂੰ।
ਮੈਂ ਉਹਨਾਂ ਦੇ ਨਾਲ ਜਾਣਕਾਰੀਆਂ ਸ਼ੇਅਰ ਕੀਤੀਆਂ ਨੇ, ਉਹਨਾਂ ਨੇ ਮੇਰੇ ਨਾਲ ਜਾਣਕਾਰੀਆਂ ਸ਼ੇਅਰ ਕੀਤੀਆਂ।
ਠੀਕ ਹੈ।
ਮੈਂ ਕੋਸ਼ਿਸ਼ ਕੀਤੀ ਹੈ ਕਿ ਪਹਿਲਾਂ ਵਾਲੀਆਂ ਕਿਤਾਬਾਂ ਦੇ ਵਾਂਗ ਵੀ ਕਿਤੇ ਇਕੱਲਾ ਮਹਿਮਾ ਮੰਡਲ ਨਾ ਹੋਵੇ।
ਹੂੰ।
ਮੈਂ ਸਿੱਧੂ ਦੇ ਅਸਲੀ ਕਿਰਦਾਰ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਇਆ। ਜੇ ਕਿਤੇ ਕੋਈ ਕਮੀ ਰਹਿ ਗਈ, ਜੇ ਕਿਤੇ ਉਹਦੀ ਕੋਈ ਖੂਬੀ ਹੈ, ਹਰ ਇੱਕ ਪੱਖ ਦੇ ਉੱਪਰ ਇਹ ਤੇ ਚਰਚਾ ਕੀਤੀ ਹੈ।
ਹੂੰ। ਹੂੰ ਬਾਈ, ਜਦੋਂ ਤੁਸੀਂ ਮਹਿਮਾ ਮੰਡਲ ਦੀ ਗੱਲ ਕਰਦੇ ਹੋ ਕਿ ਇਕੱਲਾ ਮਹਿਮਾ ਮੰਡਲ ਨਹੀਂ ਕੀਤਾ, ਤੁਸੀਂ ਇਸੇ ਨੂੰ ਕਾਰਨ ਮੰਨਦੇ ਹੋ ਕਿ ਪਰਿਵਾਰ ਦੇ ਵੱਲੋਂ ਇੱਕ ਰਿਐਕਸ਼ਨ ਆਇਆ ਸੀ ਤੁਹਾਡੀ ਇਸ ਕਿਤਾਬ ਦੇ ਉੱਪਰ, ਉਹ ਰਿਐਕਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਨੂੰ ਲੱਗਦਾ ਕਿ ਪਰਿਵਾਰ ਇੱਕ ਅਲੱਗ ਸੋਚ ਦੇ ਨਾਲ ਸ਼ਾਇਦ ਸੋਚਦਾ, ਉਹਨਾਂ ਨੂੰ ਇਹ ਲੱਗਦਾ ਕਿ ਮਤਲਬ ਕਿ ਸਿੱਧੂ ਦੇ ਉੱਪਰ ਉਹਨਾਂ ਦਾ ਅਧਿਕਾਰ ਹੈ, ਉਹ ਆਪਦੀ ਥਾਂ ਤੇ ਸਹੀ ਵੀ ਹੋਣਗੇ ਕਿਉਂਕਿ ਉਹਨਾਂ ਦਾ ਪੁੱਤ ਸੀ, ਪਹਿਲਾ ਅਧਿਕਾਰ ਉਹਨਾਂ ਦਾ।
ਹੂੰ। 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 ਹਾਂ।
ਪਰ ਜੇ ਅਸੀਂ ਵੇਖੀਏ ਤਾਂ ਸਿੱਧੂ ਇੱਕ ਪਬਲਿਕ ਫਿਗਰ ਸੀ, ਪੂਰੀ ਦੁਨੀਆ ਉਹਨੂੰ ਪਿਆਰ ਕਰਦੀ ਸੀ, ਉਹਨੂੰ ਚਾਹੁਣ ਵਾਲੇ ਸੀ, ਉਹਨੂੰ ਨਫ਼ਰਤ ਕਰਨ ਵਾਲੇ ਸੀ।
ਹਾਂ।
ਜਿਹੜਾ ਬੰਦਾ ਪਬਲਿਕ ਫਿਗਰ ਹੁੰਦਾ ਹੈ, ਉਹਦੇ ਬਾਰੇ ਲੋਕਾਂ ਦੀ ਜਾਣਨ ਦੀ ਕਿਉਰਿਓਸਿਟੀ ਹੁੰਦੀ ਹੈ, ਉਹਦੇ ਬਾਰੇ ਜਾਣਨ ਦੀ ਕਿਉਰਿਓਸਿਟੀ ਹੁੰਦੀ ਹੈ।
ਹਾਂ।
ਅਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਐਸੇ ਲੋਕ ਜਿਨ੍ਹਾਂ ਨੇ ਸਮਾਜ ਨੂੰ ਅਸਿੱਧੇ ਜਾਂ ਸਿੱਧੇ ਤੌਰ 'ਤੇ ਇਫੈਕਟ ਕੀਤਾ, ਉਹਨਾਂ ਬਾਰੇ ਗੱਲ ਹੋਣੀ ਚਾਹੀਦੀ ਹੈ, ਉਹਨਾਂ ਉਹਨਾਂ ਬਾਰੇ ਲਿਖਿਆ ਜਾਣਾ ਚਾਹੀਦਾ।
ਹੂੰ। ਹੂੰ। ਹੂੰ।
ਉਹ ਸਾਡੇ Punjabi ਇਤਿਹਾਸ ਦਾ, Punjabi ਗੀਤਕਾਰੀ ਦਾ ਐਡਾ ਵੱਡਾ ਪਾਤਰ ਸੀ ਕਿ ਉਹਨੇ ਮਤਲਬ ਕਿ ਬਹੁਤ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਨਵਾਂ ਪੂਰ ਹੈ, ਉਹਨੂੰ ਪ੍ਰਭਾਵਿਤ ਕੀਤਾ, ਉਹਦੀ ਸੋਚ ਨੂੰ ਪ੍ਰਭਾਵਿਤ ਕੀਤਾ।
ਹੂੰ। ਹੂੰ।
ਬੇਸ਼ੱਕ ਹਥਿਆਰਾਂ ਦੀ ਗੱਲ ਹੋਵੇ, ਬੇਸ਼ੱਕ ਮਿੱਟੀ ਨਾਲ ਜੁੜ ਕੇ ਖੇਤੀਬਾੜੀ ਕਰਨ ਦੀ ਗੱਲ ਹੋਵੇ ਜਾਂ ਪੱਗ ਦੀ ਗੱਲ ਹੋਵੇ, ਠੇਠ ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀ ਗੱਲ ਹੋਵੇ, ਤਾਂ ਫਿਰ ਮਤਲਬ ਕਿ ਇੱਕ ਐਸੇ ਵਿਅਕਤੀ ਦੇ ਉੱਪਰ ਮੈਨੂੰ ਲੱਗਦਾ ਕਿ ਹਜ਼ਾਰਾਂ ਕਿਤਾਬਾਂ ਲਿਖੀਆਂ ਜਾਣੀਆਂ ਚਾਹੀਦੀਆਂ ਨੇ, ਤਾਂ ਜੋ ਮਤਲਬ ਕਿ ਲੰਮੇ ਸਮੇਂ ਬਾਅਦ ਇੱਕ ਵਿਚਾਰ ਬਣ ਕੇ ਉਹਦੇ ਬਾਰੇ ਨਿਕਲ ਕੇ ਆ ਸਕੇ ਜਾਣਕਾਰੀ ਦੇ ਰੂਪ ਦੇ ਵਿੱਚ ਕਿ ਸਿੱਧੂ ਐਵੇਂ ਦਾ ਸੀ।
ਹੂੰ। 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 ਹੂੰ।
ਤਾਂ ਕਰਕੇ ਇਹ ਕਿਤਾਬ ਮੈਂ ਲਿਖੀ ਹੈ।
ਹੂੰ।
ਅਤੇ ਵਿਰੋਧ ਆਬਵੀਅਸ ਜਿਹੀ ਗੱਲ ਹੈ, ਜਦੋਂ ਤੁਸੀਂ ਸੱਚ ਲਿਖਦੇ ਹੋ, ਜਦੋਂ ਤੁਸੀਂ ਕਮੀਆਂ ਵੀ ਲਿਖਦੇ ਹੋ, ਤੁਸੀਂ ਕਹਿੰਦੇ ਹੋ ਕਿ ਮਤਲਬ ਕਿ ਸਿਕਿਉਰਿਟੀ ਦੇ ਪੱਖ ਤੋਂ ਬਹੁਤ ਸਾਰੀਆਂ ਗਲਤੀਆਂ ਪਰਿਵਾਰ ਨੇ, ਸਿੱਧੂ ਨੇ ਕੀਤੀਆਂ ਨੇ, ਜਾਂ ਲੀਗਲੀ ਟੀਮ ਨਾ ਹੋਣੀ, ਹਰ ਇੱਕ ਮਸਲੇ ਨੂੰ ਆਪ ਜਾ ਕੇ ਨਜਿੱਠਣ ਦੀ ਕੋਸ਼ਿਸ਼ ਕਰਨੀ, ਉਹਨਾਂ ਗੱਲਾਂ ਕਰਕੇ ਮਤਲਬ ਕਿ ਵਿਰੋਧ ਸੁਭਾਵਿਕ ਸੀ।
ਹੂੰ। ਹੂੰ। ਹਾਂ।
ਅਤੇ ਮੈਨੂੰ ਇਹ ਗੱਲ ਦਾ ਪਹਿਲੇ ਦਿਨ ਤੋਂ ਪਤਾ ਸੀ ਕਿ ਜਦੋਂ ਕਿਤਾਬ ਆਊਗੀ ਅਤੇ ਮੈਨੂੰ ਲੀਗਲ ਨੋਟਿਸ ਵੀ ਆਉਣਗੇ, ਮੇਰੇ 'ਤੇ ਕੇਸ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਊ, ਪੁਲਿਸ ਵੀ ਤੰਗ ਪਰੇਸ਼ਾਨ ਕਰੂ, ਅਤੇ ਉਸੇ ਢੰਗ ਦੇ ਨਾਲ ਚੱਲ ਵੀ ਰਿਹਾ। ਪਰ ਮੈਨੂੰ ਲੱਗਦਾ ਕਿ ਇੱਕ ਲੇਖਕ ਦੇ ਤੌਰ ਦੇ ਉੱਪਰ ਮੈਂ ਜੋ ਕਰਨਾ ਚਾਹੁੰਦਾ ਸੀ ਉਹ ਕਰ ਚੁੱਕਿਆ, ਅਤੇ ਇਹ ਜਿਹੜੇ ਮਸਲੇ ਨੇ ਸਮੇਂ ਦੇ ਨਾਲ ਆਪੇ ਨਜਿੱਠੇ ਠੰਡੇ ਪੈ ਜਾਣਗੇ।
ਹੂੰ, ਉਹ ਹੋਇਆ। ਹਾਂ। ਠੰਡੇ ਪੈ ਜਾਣਗੇ। ਪਰ ਬਾਈ, ਜਿੱਦਾਂ ਤੁਸੀਂ ਇਹਦਾ ਨਾਮ ਰੱਖਿਆ ਦਾ real reason why legend died, ਤੋ ਤੁਸੀਂ ਨਾਲ ਰਹੇ ਹੋ, ਤੁਸੀਂ ਨਾਲ ਵਿਚਰੇ ਹੋ, ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਕੁਝ ਤਸਵੀਰਾਂ ਵੀ ਨੇ ਤੁਹਾਡੀਆਂ ਸਾਂਝੀਆਂ ਕੀਤੀਆਂ ਹੋਈਆਂ ਤੁਸੀਂ ਬਾਈ ਦੇ ਨਾਲ ਤੇ ਤੁਸੀਂ ਨੇੜਿਓਂ ਦੇਖ ਕੇ ਜਾਣਦੇ ਹੋਵੋਗੇ ਕਿ ਸਿੱਧੂ ਦੀ ਮੌਤ ਦਾ ਵੱਡਾ ਕਾਰਨ ਉਸ ਦੀ ਸਾਦਗੀ, ਪਿੰਡ ਦੇ ਨਾਲ ਪਿਆਰ, ਖੇਤਾਂ ਦੇ ਨਾਲ ਪਿਆਰ, ਧਰਾਤਲ ਤੇ ਰਹਿਣ ਦੀ ਜਿਹੜੀ ਆਦਤ ਸੀ ਬਿਲਕੁਲ ਆਮ ਸਧਾਰਨ ਵਿਅਕਤੀ ਵਾਂਗ, ਉਹ ਮੁੱਖ ਕਾਰਨ ਹੈ ਜਾਂ ਉਹਦਾ ਮੁੱਖ ਕਾਰਨ ਉਸ ਦਾ ਸੁਭਾਅ ਹੈ, ਜਿਸ ਤਰੀਕੇ ਦੇ ਨਾਲ ਬੇਬਾਕੀ ਦੇ ਨਾਲ ਉਹ ਵਿਚਰਦਾ ਸੀ?
ਜੀ।
ਤੁਹਾਨੂੰ ਮੁੱਖ ਕਾਰਨ ਕੀ ਲੱਗਿਆ ਜਿਹੜਾ ਤੁਸੀਂ ਇਸ 'ਚ ਦਰਜ ਕੀਤਾ ਹੈ?
ਦੇਖੋ, ਜਿਹੜੀ ਇਹ Punjabi ਸੰਗੀਤਕ ਇੰਡਸਟਰੀ ਹੈ, ਇਹ ਬੜੇ ਲੰਮੇ ਸਮੇਂ ਤੋਂ ਗੈਂਗਸਟਰ ਕਲਚਰ ਦੇ, ਗੈਂਗਸਟਰਾਂ ਦੇ ਅਧੀਨ ਹੈਗੀ, ਕਿਉਂਕਿ ਇਹਦੇ ਵਿੱਚ ਮੋਟਾ ਪੈਸਾ ਤਾਂ ਜਿਹੜੇ ਗੈਂਗਸਟਰ ਨੇ ਐਕਸਟੋਰਸ਼ਨਾਂ ਦੇ ਰੂਪ ਦੇ ਵਿੱਚ ਸਿੰਗਰਾਂ ਨੂੰ, ਸਿੰਗਰਾਂ ਤੋਂ ਫਰੌਤੀਆਂ ਮੰਗਦੇ ਆ ਤੇ ਬਹੁਤ ਸਾਰੇ ਸਿੰਗਰ ਫਰੌਤੀਆਂ ਦਿੰਦੇ ਵੀ ਆਏ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਬਹੁਤ ਸਾਰੇ ਸਿੰਗਰਾਂ ਦੇ ਦਰਵਾਜ਼ਿਆਂ ਦੇ ਉੱਪਰ ਫਾਇਰਿੰਗ ਹੋਈ।
ਹੂੰ ਹਾਂ
ਪਿਛਲੇ ਮਹੀਨੇ ਅਸੀਂ ਦੇਖਿਆ ਏਪੀ ਢਿੱਲੋਂ ਦੇ ਫਾਇਰਿੰਗ ਹੋਈ।
ਇਹ ਪੀਟੀ
ਇੱਕ ਤਾਂ ਇਹ ਪੱਖ ਹੈ ਕਿ ਇਹ ਐਕਸਟੋਰਸ਼ਨਾਂ, ਇਹ ਧਮਕੀਆਂ ਸਿੱਧੂ ਨੂੰ ਵੀ ਆਉਂਦੀਆਂ ਸੀ, ਪਰ ਉਹ ਬੇਬਾਕੀ ਦੇ ਨਾਲ ਵਿਚਰਨ ਦੇ ਵਿੱਚ ਵਿਸ਼ਵਾਸ ਰੱਖਦਾ ਰਿਹਾ। ਉਹਨੇ ਝੁਕਣ ਦੀ ਬਜਾਏ ਲੜਨ ਦਾ ਫੈਸਲਾ ਕੀਤਾ।
ਹੂੰ
ਪਰ ਜਦੋਂ ਮਤਲਬ ਕਿ ਸਾਨੂੰ ਪਤਾ ਹੋਵੇ ਕਿ ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਾਡੇ ਮਤਲਬ ਸਾਨੂੰ ਚਾਹ ਦੇ ਨਾਲ ਧਮਕੀ ਮਿਲਦੀ ਹੈ, ਗੋਲੀ ਵਾਲੀ ਧਮਕੀ ਮਿਲਦੀ ਹੈ, ਤਾਂ ਫਿਰ ਉੱਥੇ ਇਹ ਵੀ ਜ਼ਰੂਰੀ ਹੋ ਜਾਂਦਾ ਕਿ ਅਸੀਂ ਆਪਣੇ ਸਿਕਿਉਰਿਟੀ ਦੇ ਉੱਪਰ ਵੀ ਕੰਮ ਕਰਨਾ ਸ਼ੁਰੂ ਕਰ ਦਈਏ, ਕਿਉਂਕਿ ਜਿਸ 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 ਹਿਸਾਬ ਦੇ ਨਾਲ ਭਾਰਤੀ ਮਤਲਬ ਕਿ ਸਮਾਜ ਦਾ ਢਾਂਚਾ ਹੈ, ਅਸੀਂ ਵੇਖਦੇ ਹਾਂ ਕਿ ਇੱਥੇ ਵੱਡੇ ਤੋਂ ਵੱਡੇ ਬੰਦਿਆਂ ਦੇ ਕਤਲ ਹੁੰਦੇ ਰਹਿੰਦੇ ਨੇ।
ਹੂੰ ਹੂੰ ਹੂੰ
ਸਾਡੇ ਇਤਿਹਾਸ ਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਐਗਜ਼ਾਮਪਲਾਂ ਸੀ।
ਹੂੰ
ਬਹੁਤ ਸਾਰਾ ਪੈਸਾ ਹੋਣ ਦੇ ਬਾਵਜੂਦ, ਬਹੁਤ ਵੱਡੇ ਸਾਧਨ ਹੋਣ ਦੇ ਬਾਵਜੂਦ ਜਿਹੜਾ ਸਿਕਿਉਰਿਟੀ ਦੇ ਉੱਪਰ ਨਾ ਕੰਮ ਕੀਤਾ ਗਿਆ, ਇਹ ਵੀ ਇੱਕ ਵੱਡਾ ਕਾਰਨ ਸੀ। ਇਹ ਹਾਂ ਅਣਗੌਲਿਆ ਕਰ ਦਿੱਤਾ ਗਿਆ।
ਅਣਗੌਲਿਆਂ ਕਰ ਦਿੱਤੇ ਗਏ ਥ੍ਰੈਡ।
ਇੱਕ ਮੈਨੂੰ ਲੱਗਦਾ ਕਿ ਜਿਹੜਾ ਸਟੇਟ ਦੁਆਰਾ ਇੱਕ ਉੱਭਰਦਾ ਉੱਭਰਦੀ ਆਵਾਜ਼ ਨੂੰ, ਇੱਕ ਉੱਭਰਦੀ ਸੋਚ ਨੂੰ ਦਬਾਉਣ ਦੇ ਲਈ ਅਸਿੱਧੇ ਤਰੀਕੇ ਦੇ ਨਾਲ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਸ਼ੁਭਦੀਪ ਨੂੰ ਮਾਰਿਆ ਉਹ ਉਹਨਾਂ ਨੂੰ ਵੀ ਨਹੀਂ ਪਤਾ ਕਿ ਅਸੀਂ ਮਤਲਬ ਆਪ ਆਪਦੇ ਤੌਰ 'ਤੇ ਮਾਰ ਰਹੇ ਹਾਂ ਜਾਂ ਫਿਰ ਸਾਡੇ ਤੋਂ ਕੋਈ ਮਰਵਾ ਰਿਹਾ।
ਹੂੰ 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 ਹੂੰ
ਜਿਸ ਹਿਸਾਬ ਦੇ ਨਾਲ ਹੁਣ ਕੈਨੇਡਾ ਦੇ ਵਿੱਚ ਵਾਰਦਾਤਾਂ ਹੋਈਆਂ ਨੇ ਜਾਂ ਇੰਟਰਵਿਊਜ਼ ਹੋਈਆਂ ਨੇਗੀਆਂ, ਉਹ ਤੋਂ ਲੱਗਦਾ ਕਿ ਕਿਤੇ ਨਾ ਕਿਤੇ ਸਟੇਟ ਦਾ ਬੇਸ਼ੱਕ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਇਹ ਚਾਂਸਸ ਹੋਣ ਕਿ ਸਟੇਟ ਦਾ ਹੱਥ ਹੋਵੇ, ਪਰ ਹੈ ਇੱਕ ਅਸੀਂ ਮਤਲਬ ਕਿ ਕਾਰਨਾਂ ਤੋਂ ਇਹ ਗੱਲ ਨੂੰ ਬਾਹਰ ਨਹੀਂ ਰੱਖ ਸਕਦੇ ਕਿ ਸਟੇਟ ਵੀ ਇਹ ਕੰਮ ਕਰਵਾ ਸਕਦੀ ਹੈ।
ਹੂੰ ਹੂੰ ਹੂੰ
ਸਿਕਿਉਰਿਟੀ ਦੇ ਪੱਖ ਅਸੀਂ ਇਹਦੇ ਵਿੱਚ ਲੈ ਕੇ ਚੱਲਦੇ ਆਂਗੇ ਤੇ ਬਾਕੀ ਮਤਲਬ ਕਿ ਜਿਹੜੇ ਗੈਂਗਸਟਰਾਂ ਦੇ ਨਾਲ ਵਾਦ ਵਿਵਾਦ ਆ, ਉਹ ਵੀ ਕਿਤੇ ਨਾ ਕਿਤੇ।
ਹੂੰ ਹੂੰ ਇਹਦੇ ਕਾਰਨ ਰਹੇ ਨੇ। ਬਾਈ, ਤੁਸੀਂ ਨਾਲ ਵਿਚਰੇ ਹੋ, ਜਦੋਂ ਵਿਵਾਦਾਂ ਦੀ ਗੱਲ ਆਉਂਦੀ ਸੀ ਕਿਸੇ ਵੀ ਸਿੰਗਰ ਦੇ ਨਾਲ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ, ਤਾਂ ਉਹਦੇ 'ਚ ਫਿਰ ਜਦੋਂ ਸਿੱਧੂ ਪੈ ਜਾਂਦਾ ਸੀ ਫਿਰ ਮੁੜਦਾ ਨਹੀਂ ਸੀ ਪਿੱਛੇ। ਇੱਕ ਵਾਰੀ ਸਿੱਧੂ ਨੇ ਸ਼ੁਰੂ ਹੋ ਜਾਣਾ ਫਿਰ ਠੋਕ ਠੋਕ ਜਵਾਬ ਦੇਣੇ। ਤੁਹਾਨੂੰ ਇਹ ਬਿਰਤੀ ਸਿੱਧੂ ਦੇ ਵਿੱਚ ਆਮ ਤੌਰ ਤੇ ਵੀ ਸੀ, ਜਦੋਂ ਵਿਚਰਦਿਆਂ ਲੋਕਾਂ ਦੇ ਨਾਲ ਉਹਨਾਂ ਨੂੰ ਵੀ ਐਂ ਹੀ ਜਵਾਬ ਦਿੰਦਾ ਸੀ ਤੋੜ ਕੇ, ਜਾਂ ਮਿੱਠ ਬੋਲੜੇ ਸੁਭਾਅ ਦਾ ਸੀ?
ਨਹੀਂ ਨਹੀਂ, ਇਹ ਬਚਪਨ 'ਚ ਨਾ ਸਿੱਧੂ ਬੜਾ ਨਰਮ ਜਿਹਾ ਤੇ ਸਾਊ ਜਿਹਾ ਮੁੰਡਾ ਸੀ।
ਠੀਕ ਹੈ।
ਪਰ ਜਦੋਂ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਗਿਆ, ਜਿਵੇਂ ਜਿਵੇਂ ਤਰੱਕੀ ਆਉਂਦੀ ਗਈ, ਉਹਦੇ ਨਾਲ ਉਹਨੂੰ ਮਤਲਬ ਕਿ ਇੱਕ ਆਰਟਿਸਟ ਤੋਂ ਜਾਂ ਇੱਕ ਵੱਡੇ ਵਿਅਕਤੀ ਤੋਂ ਲੋਕਾਂ ਨੂੰ ਬੜੀਆਂ ਉਮੀਦਾਂ ਆਉਂਦੀਆਂ, ਆਸ ਵੱਧ ਜਾਂਦੀ ਹੈ।
ਹੂੰ ਆਸ ਵੱਧ ਜਾਂਦੀ ਹੈ,
ਪਰ ਜਦੋਂ ਤੁਸੀਂ ਉਹ ਆਸ ਜਾਂ ਕਿਸੇ ਨੂੰ ਕੋਈ ਫਾਇਦਾ ਨਹੀਂ ਦੇ ਸਕਦੇ ਤਾਂ ਲੋਕ ਤੁਹਾਡੀ ਆਲੋਚਨਾ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਮਤਲਬ ਕਿ ਆਲੋਚਨਾ ਦੇ ਵਿੱਚੋਂ ਵਿਵਾਦ ਪੈਦਾ ਹੁੰਦੇ ਨੇ, ਤੁਹਾਡੇ ਰਿਸ਼ਤੇ ਖਰਾਬ ਹੋਣ ਲੱਗ ਜਾਂਦੇ ਨੇ।
ਹਾਂ, ਹੂੰ
ਐਸੀਆਂ ਕਈ ਘਟਨਾਵਾਂ ਨੇ ਕਿ ਸਿੱਧੂ ਦੇ ਬਹੁਤ ਸਾਰੇ ਲੋਕਾਂ ਦੇ ਨਾਲ ਵਾਦ ਵਿਵਾਦ ਹੁੰਦੇ ਰਹੇ, ਹਨਾ, ਤੇ ਫਿਰ ਉਹ ਉਹਨਾਂ ਦੇ ਵਿੱਚੋਂ ਬੇਬਾਕ ਹੋ ਕੇ ਉੱਭਰਦਾ ਰਿਹਾ।
ਕਿੰਨੇ ਹਾਂ ਜੀ। ਸ਼ੁਕਰ। ਮਨਜਿੰਦਰ ਭਾਈ, ਇੱਕ ਹੋਰ ਗੱਲ ਜਾਂ ਇੱਕ ਹੋਰ ਪੱਖ ਇਹ ਵੀ ਸਾਹਮਣੇ ਆਇਆ ਕਿ ਜਦੋਂ ਸਿੱਧੂ ਜਿਉਂਦਾ ਸੀ ਉਸ ਲਈ ਵੀ ਉਸ ਨੂੰ ਵਰਤਣ ਦੀ ਕਿਸੇ ਨੇ ਕਸਰ ਨਹੀਂ ਛੱਡੀ। ਉਹ ਆਪ ਵੀ ਕਹਿੰਦਾ ਸੀ ਕਿ ਵਰਤਣ ਵਾਲੇ ਵਰਤ ਕੇ ਚਲੇ ਗਏ, ਬਹੁਤ ਗਿਣੇ ਚੁਣੇ ਮੇਰੇ ਨਾਲ ਨੇ, ਸਿਰਫ ਉਹਨਾਂ ਦੇ ਨਾਲ ਹੀ ਮੇਰਾ ਮਤਲਬ ਹੈ। ਪਰ ਜਦੋਂ ਤੁਸੀਂ ਇਹ ਕਿਤਾਬ ਲਿਖੀ, ਇੱਕ ਤਬਕਾ ਉਹ ਵੀ ਸੀ ਜਿਹਨੇ ਤੁਹਾਡੀਆਂ ਉਸ ਸਮੇਂ ਹੋਈਆਂ ਇੰਟਰਵਿਊਜ਼ ਦੇ ਥੱਲੇ ਇਹ ਕਮੈਂਟ ਕੀਤਾ ਵੱਡੇ ਪੱਧਰ ਤੇ, ਅਸੀਂ ਜਦੋਂ ਦੇਖਦੇ ਸੀ ਕਿ ਇਹ ਵੀ ਪੈਸੇ ਵੱਟਣ ਦਾ ਇੱਕ ਜ਼ਰੀਆ ਹੈ ਕਿ ਤੁਸੀਂ ਉਹਦੇ ਬਾਰੇ ਲਿਖੋ, ਆਪਣੀ ਕਿਤਾਬ ਵਿੱਚੋਂ ਕਮਾਈ ਦਾ ਸਾਧਨ ਬਣਾਓ। ਤੁਸੀਂ ਇਸ ਤੇ ਕੀ ਟਿੱਪਣੀ ਕਰੋਗੇ ਕਿ ਤੁਸੀਂ ਇਹ ਮੌਕਾ ਵਰਤਿਆ, ਇਹ ਇਸ ਨੂੰ ਕੈਸ਼ ਕੀਤਾ ਹੈ, ਜਾਂ ਤੁਸੀਂ ਤੁਹਾਡੀ ਕੀ ਪ੍ਰਤੀਕਿਰਿਆ ਇਸ ਕਮੈਂਟ ਦੇ ਉੱਪਰ ਖਾਸ ਤੌਰ ਤੇ?
ਸਿੱਧੂ ਦੀ ਮੌਤ ਤੋਂ ਬਾਅਦ ਨਾ ਲਗਾਤਾਰ ਮਤਲਬ ਲਗਭਗ ਗਿਆਰਾਂ ਬਾਰਾਂ ਕਿਤਾਬਾਂ ਆ ਗਈਆਂ।
ਹਾਂ,
ਕਈ ਕਿਤਾਬਾਂ ਨੇ ਤਾਂ ਮਤਲਬ ਕਰੋੜਾਂ ਦੇ ਵਿੱਚ ਕਮਾਈ ਕੀਤੀ ਹੈ, ਜਦੋਂ ਕਿ ਉਹਦੇ ਵਿੱਚ ਉਹਨਾਂ ਦੇ ਵਿੱਚ ਕੁਝ ਹੈ ਵੀ ਨਹੀਂ ਸੀ।
ਹਾਂ
ਮੈਂ ਲਗਭਗ ਸਵਾ ਦੋ ਸਾਲ ਢਾਈ ਸਾਲ ਕਿਤਾਬ ਤੇ ਕੰਮ ਕਰਦਾ ਰਿਹਾ।
ਹਾਂ,
ਲੇਟ ਕੰਮ ਕਰਨ ਕਰਕੇ ਮਤਲਬ ਕਿ ਕਿਤੇ ਨਾ ਕਿਤੇ ਹੌਲੀ ਹੌਲੀ ਲੋਕਾਂ ਦਾ ਇੰਟਰਸਟ ਇਹ ਇਹ ਮੁੱਦੇ ਤੋਂ ਘਟਿਆ ਵੀ ਆ। ਤੇ ਪਰ ਜੇ ਮੈਨੂੰ ਮਤਲਬ ਕਿ ਇਹ ਹੁੰਦਾ ਕਿ ਮੈਂ ਪੈਸਾ ਕਮਾਉਣਾ ਹੈ ਤੇ ਮਤਲਬ ਜਿੰਨੀਆਂ ਜਾਣਕਾਰੀਆਂ ਜਿਹੜੇ ਜਿਹੜੇ ਲੋਕਾਂ ਨੇ ਕਿਤਾਬ ਪੜ੍ਹੀ ਹੈ, ਇੱਥੇ Punjabi ਸਾਹਿਤ ਦਾ ਬਹੁਤ ਵੱਡਾ ਨਾਮ, ਹੁਣੇ ਮੈਨੂੰ ਤਸਕੀਨ ਸਰ ਮਿਲ ਕੇ ਗਏ ਨੇ, ਉਹਨਾਂ ਦੀ ਕਿਤਾਬ ਆਈ ਹੈ ਪੰਜਾਬ ਦੇ ਪਾਣੀ ਅਤੇ ਲੋਕ ਗਾਇਕੀ ਦੇ ਉੱਪਰ, ਉਹਨਾਂ ਨੇ ਕਿਤਾਬ ਪੜ੍ਹੀ ਹੈ, ਹਨਾ, ਤੇ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਐਪਰੀਸ਼ੀਏਟ ਕੀਤਾ।
ਹੂੰ ਹੂੰ ਹਾਂਜੀ ਹਾਂਜੀ
ਮੇਰਾ ਜਿਹੜਾ ਕੰਮ ਹੈ ਉਹ ਜਿਹੜੀਆਂ ਨਜ਼ਰਾਂ ਨੂੰ ਸਵੀਕਾਰ ਹੈ, ਉਹ ਉਹ ਨਜ਼ਰਾਂ ਨੇ ਜਿਹੜੀਆਂ Punjabi ਸਾਹਿਤ ਬਾਰੇ ਜਾਣਦੇ ਨੇ, ਜਿਨ੍ਹਾਂ ਲੋਕਾਂ ਨੂੰ ਪਤਾ ਕਿ ਸਾਹਿਤ ਕੀ ਹੈ, ਕਿਤਾਬ ਕੀ ਹੈ।
ਹੂੰ
ਰਹੀ ਗੱਲ ਪੈਸੇ ਦੀ, ਜਦੋਂ ਮੈਂ ਆਪਦੀ ਪਹਿਲੀ ਕਿਤਾਬ ਲਿਖੀ ਸੀ ਨਾ ਬਲੱਡ ਲਾਈਨ, ਤੇ ਮੈਂ ਮਤਲਬ ਜਦੋਂ ਸ਼ੁਭਦੀਪ ਨੇ ਉਹਦੇ ਨਾਲ ਉਹਦੇ ਬਾਰੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਵੀ ਕਿਤਾਬਾਂ 'ਚੋਂ ਪੈਸਾ ਪੂਸਾ ਬਣਦਾ ਕਿ ਬਣਦਾ ਨਹੀਂ?
ਹੂੰ। ਹੂੰ।
ਮੈਂ ਨਹੀਂ ਬਈ, ਕਿਤਾਬਾਂ 'ਚੋਂ ਕੋਈ ਬੜਾ ਰੁਪਈਆ ਨਹੀਂ ਬਣਦਾ ਹੁੰਦਾ, ਦਸ ਪੰਦਰਾਂ ਰੁਪਈਏ ਮਸਾਂ ਕਿਤਾਬ ਮਗਰ ਮਸਾਂ ਹੀ ਬਚਦੇ ਆ। ਉਹ ਕਹਿੰਦਾ ਵੀ ਤੂੰ ਲੈਣਾ ਹੁੰਦਾ ਕਿ ਨਹੀਂ? ਮੈਂ ਵੀ ਮੈਂ ਮਤਲਬ ਕਿ ਆਪਣਾ ਸਰ ਮੈਂ ਕਦੇ ਰੁਪਈਏ ਨਹੀਂ ਲਏ। ਉਹਦੇ ਬਹੁਤ ਗਲਤ ਗੱਲ ਹੈ।
ਹਾਂ।
ਜਿਹੜਾ ਕੰਮ ਤੁਸੀਂ ਕਰਦੇ ਹੋ, ਆਰਟ ਦਾ ਕੰਮ ਖਾਸ ਕਰਕੇ ਕਲਾ ਦਾ ਕੰਮ, ਉਹਦੀ ਜਿਹੜਾ ਮਿਹਨਤਾਨਾ ਉਹ ਤੁਹਾਨੂੰ ਲੈਣਾ ਚਾਹੀਦਾ।
ਹਾਂਜੀ ਹਾਂਜੀ। ਲੈਣਾ ਚਾਹੀਦਾ।
ਤੇ ਇਹੀ ਗੱਲ ਹੈ ਕਿ ਇਹ ਕਿਤਾਬ ਦੇ ਉੱਪਰ ਸਿਰੇ ਦਾ ਪੇਜ ਲੱਗਿਆ ਹੋਇਆ, ਫੋਟੋਆਂ ਲੱਗੀਆਂ ਹੋਈਆਂ ਨੇ, ਬਹੁਤ ਮਹਿੰਗੀ ਛਪਾਈ ਕਰਾਈ ਹੈ।
ਹਾਂਜੀ।
ਇਹਦੇ ਵਿੱਚੋਂ ਮੈਂ ਸਿਰਫ ਮਿਹਨਤਾਨਾ ਹੀ ਲੈ ਰਿਹਾ, ਜਿਹੜਾ ਮੈਂ ਪਿਛਲੇ ਦੋ ਸਾਲ ਦੇ ਵਿੱਚ ਕੰਮ ਕੀਤਾ। ਇਹਦੇ ਨਾਲ ਇਹ ਨਹੀਂ ਕਿ ਮੇਰੀਆਂ ਕੋਠੀਆਂ ਕਾਰਾਂ ਚੱਲਣ ਲੱਗ ਜਾਣਗੀਆਂ, ਜਿੰਨਾ ਕੁ ਮਤਲਬ ਮਿਹਨਤਾਨਾ ਉਹੀ ਚੱਲਣਾ, ਹੋਰ ਕੁਛ
ਅੱਛਾ। ਠੀਕ ਹੈ। ਤੇ ਸਿੱਧੂ ਦਾ ਭਾਜੀ ਪਾਰਟੀ ਨੂੰ ਜੁਆਇਨ ਕਰ ਲੈਣਾ, ਇੱਕ ਸਿਆਸਤ ਦੇ ਵਿੱਚ ਪੈਰ ਰੱਖ ਲੈਣਾ, ਉਹਦੇ ਬਾਰੇ ਵੀ ਕੋਈ ਜ਼ਿਕਰ ਹੈ? ਤੁਸੀਂ ਉਸ ਤੇ ਕੀ ਅਪਰੋਚ ਰੱਖੀ ਹੈ ਜਾਂ ਉਸ ਤੇ ਆਲੇ ਦੁਆਲੇ ਦੇ ਲੋਕਾਂ ਦੀ ਕੀ ਅਪਰੋਚ ਸੀ? ਕਿਉਂਕਿ ਜਦੋਂ ਮਾਨਸੇ ਦੀ ਗੱਲ ਕਰਦੇ ਆ ਤਾਂ ਵੱਡੀ ਗਿਣਤੀ ਜਾਂ ਵੱਡਾ ਤਬਕਾ ਉਹ ਹੈ, ਜਦੋਂ ਬਾਅਦ ਦੇ ਵਿੱਚ ਕਤਲ ਤੋਂ ਬਾਅਦ ਗੱਲ ਕਰ ਰਹੇ ਸੀ ਲੋਕਾਂ ਦੇ ਨਾਲ, ਲੋਕਾਂ ਦਾ ਕਹਿਣਾ ਸੀ ਕਿ ਕਿਤੇ ਨਾ ਕਿਤੇ ਕਤਲ ਸਾਡੇ ਹੱਥੋਂ ਹੋਇਆ, ਸਾਡੇ ਹੱਥੋਂ ਹੋਇਆ ਦਾ ਭਾਵ ਕਿ ਅਸੀਂ ਉਸ ਨੂੰ ਐਜ਼ ਏ ਐਮਐਲਏ ਨਹੀਂ ਚੁਣਿਆ, ਅਸੀਂ ਉਸ ਨੂੰ ਸਵੀਕਾਰ ਨਹੀਂ ਕੀਤਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਉਹਦਾ ਪਾਰਟੀ ਜੁਆਇਨ ਕਰ ਲੈਣਾ, ਚੋਣਾਂ 'ਚ ਹਾਰ ਜਾਣਾ, ਇਸ ਗੱਲ ਨੂੰ?
ਨਹੀਂ। ਪਹਿਲੇ ਮੈਂ ਤਾਂ ਸ਼ੁਰੂ ਤੋਂ ਹੀ ਮਤਲਬ ਕਿ ਉਹਦੇ ਰਾਜਨੀਤੀ ਦੇ ਵਿੱਚ ਜਾਣ ਦੇ ਖਿਲਾਫ ਸੀ, ਮੈਂ ਕਦੇ ਹੱਕ 'ਚ ਨਹੀਂ ਸੀ, ਕਿਉਂਕਿ ਮੈਂ ਉਹਨੂੰ ਕਿਹਾ ਸੀ ਕਿ ਐਮ ਐਲ ਏ ਐਮ ਪੀ ਤੇਰੇ ਤੋਂ ਵੱਡੇ ਨਹੀਂ, ਜਿਹੜੇ ਬੰਦੇ ਨੂੰ ਦੁਨੀਆ ਦੇ ਸੁਪਰਸਟਾਰ ਫੋਲੋ ਕਰਦੇ ਹੋਣ, ਜਿਹੜਾ ਬੰਦਾ ਦੁਨੀਆ ਦੇ ਕੋਨੇ-ਕੋਨੇ ਵਿੱਚ ਸੁਣਿਆ ਜਾ ਰਿਹਾ ਹੋਵੇ, ਜਿਹਦੀ ਪਾਪੂਲੈਰਿਟੀ ਨਾਲ ਲੱਗੇ ਮੁਲਕਾਂ ਦੇ ਵਿੱਚ ਇੰਨੀ ਵੱਡੀ ਸੰਖਿਆ ਦੇ ਵਿੱਚ ਹੋਵੇ, ਉਹਦੇ ਵਾਸਤੇ ਐਮ ਐਲ ਏ ਜਾਂ ਐਮ ਪੀ ਕੋਈ ਵੱਡੀ ਗੱਲ ਨਹੀਂ।
ਹਾਂ ਹਾਂ ਜੀ ਜੀ ਹੂੰ ਹੂੰ
ਆ ਰਾਜਨੀਤਿਕ ਤੌਰ ਦੇ ਉੱਪਰ ਮੈਨੂੰ ਲੱਗਦਾ ਕਿ ਸਿੱਧੂ ਕਦੇ ਰਾਜਨੀਤੀ ਵਾਸਤੇ ਬਣਿਆ ਹੀ ਨਹੀਂ ਸੀ।
ਹਾਂ।
ਸ਼ੁਭਦੀਪ ਦਾ ਚੋਣਾਂ ਦੇ ਵਿੱਚ ਹਾਰ ਜਾਣ ਤੋਂ ਬਾਅਦ ਉਹ ਬੜਾ ਕੁਝ ਸਿੱਖ ਕੇ ਨਿਕਲਿਆ ਕਿ ਗਰਾਊਂਡ ਦੇ ਉੱਪਰ ਕਿਵੇਂ ਲੋਕ ਸਫ਼ਰ ਕਰ ਰਹੇ ਨੇ, ਕਿੰਨੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਧੜਕ ਰਹੀ ਹੈ ਧਰਾਤਲ ਦੇ ਉੱਪਰ।
ਹੂੰ ਹੂੰ ਹੂੰ
ਇਹ ਚੀਜ਼ਾਂ ਤੋਂ ਬਾਅਦ ਜਿਹੜੀਆਂ ਉਹਦੀਆਂ ਲਾਸਟ ਇੰਟਰਵਿਊਜ਼ ਜਾਂ ਤੁਸੀਂ ਦੇਖਦੇ ਹੋ ਕਿ ਇੱਕ ਨਵਾਂ ਸਿੱਧੂ ਉੱਭਰ ਕੇ ਆਉਂਦਾ, ਜੋ ਚਿੰਤਕ ਹੈ, ਜੋ ਸੂਝਵਾਨ ਹੈ, ਜੋ ਸਹਿਜਤਾ ਦੇ ਨਾਲ ਬੋਲਦਾ, ਪਿਆਰ ਨਾਲ ਬੋਲਦਾ, ਠਰਮੇ ਨਾਲ ਗੱਲ ਕਰਦਾ, ਉਹ ਜਿਹੜਾ ਫੁਕਰਪਣਾ, ਹੰਕਾਰੀਪਣਾ ਤੁਸੀਂ ਦੇਖਦੇ ਹੋ ਗਾਇਬ ਹੋ ਜਾਂਦਾ।
ਹਾਂ ਹੂੰ
ਰਾਜਨੀਤੀ ਨੇ ਉਹਨੂੰ ਸਿਖਾਇਆ ਵੀ ਬਹੁਤ।
ਜਿਹੜਾ ਇਸ ਐਸਕੇਪ ਗੋਟ ਗਾਣਾ ਆਉਂਦਾ ਹੈ ਹਾਰਨ ਤੋਂ ਬਾਅਦ, ਉਹ ਇਸੇ ਦਾ ਰਿਐਕਸ਼ਨ ਮੰਨ ਸਕਦੇ ਆ ਉਹਨੂੰ ਆਪਾਂ?
ਹਾਂ, ਉਹ ਮਤਲਬ ਕਿ ਹਮੇਸ਼ਾ ਜਿਹੜਾ ਜਵਾਬ ਆ ਉਹ ਆਪਦੀ ਕਲਮ ਦੇ ਨਾਲ ਦਿੰਦਾ ਸੀ, ਕਿਉਂਕਿ ਸਿੱਧੂ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਜੰਗ ਹਾਰਿਆ ਨਹੀਂ।
ਹੂੰ ਹਾਂ।
ਇਹ ਪਹਿਲੀ ਵਾਰੀ ਸੀ ਕਿ ਸਿੱਧੂ ਮਤਲਬ ਕਿ ਚੋਣਾਂ ਹਾਰਿਆ, ਤੇ ਪਹਿਲੀ ਹਾਰ ਹੁੰਦੀ ਹੈ ਜਿਹੜੀ ਉਹ ਮਤਲਬ ਕਿ ਬੜੀ ਦਰਦ ਦਰਦਨਾਕ ਹੁੰਦੀ ਹੈਗੀ।
ਹੂੰ ਦਰਦਨਾਕ ਹੁੰਦੇ ਆ।
ਤੇ ਉਹ ਮਤਲਬ ਕਿ ਲੋਕ ਹਥਿਆਰਾਂ ਦੇ ਨਾਲ ਰਿਐਕਟ ਕਰਦੇ ਨੇ, ਵਾਰ ਕਰਦੇ ਨੇ।
ਹੂੰ
ਉਹਨੇ ਬੜੇ ਸੋਹਣੇ ਢੰਗ ਦੇ ਨਾਲ ਲੋਕਾਂ ਨੂੰ ਕਿਹਾ ਕਿ ਮੇਰੀ ਹਾਰ ਤੇ ਨਾ ਹੱਸਣਾ, ਮੇਰੀ ਹਾਰ ਤੇ ਮੇਰਾ ਮਜ਼ਾਕ ਉਡਾਉਣ ਵਾਲੇ ਲੋਕ ਇਹ ਨਹੀਂ ਜਾਣਦੇ ਕਿ ਜਿਹੜੇ ਉਹਨਾਂ ਨੇ ਲੋਕ ਹੁਣ ਚੁਣੇ ਨੇ ਉਹਨਾਂ ਦੇ ਨਾਲ ਵੀ ਕੁਝ badal ਨਹੀਂ ਲੱਗਿਆ।
ਹੂੰ
ਰਾਜਨੀਤੀ ਹੈ ਜਿਹੜੀ ਉਹ ਐਵੇਂ ਹੀ ਹੈ, ਗਲਤੀਆਂ ਲੋਕਾਂ ਦੀਆਂ ਨੇ।
ਹੂੰ
ਉਹਨਾਂ ਨੇ ਖਾਲੜਾ ਵੀ ਹਰਾਈ ਹੈ, ਉਹਨਾਂ ਨੇ ਸਿਮਰਨਜੀਤ ਮਾਨ ਵੀ ਹਰਾਇਆ। ਵੀ ਮੈਂ ਤਾਂ ਕੋਈ ਚੀਜ਼ ਹੀ ਮਤਲਬ ਕਿ ਐਡੀ ਵੱਡੀ ਚੀਜ਼ ਨਹੀਂ, ਜੇ ਤੁਸੀਂ ਮੈਨੂੰ ਹਰਾਤਾ ਫਿਰ ਕੀ ਹੋ ਗਿਆ
ਹੂੰ ਸਹੀ ਹੈ ਜੀ। ਸੋ ਮਾਖਾ ਬਾਈ, ਤੁਸੀਂ ਸਮਾਂ ਦਿੱਤਾ, ਇਸ ਕਿਤਾਬ ਤੇ ਤੁਸੀਂ ਇੰਨੀ ਰਿਸਰਚ ਕਰਕੇ ਕੰਮ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਸ਼ੁਕਰੀਆ ਬਾਈ, ਧੰਨਵਾਦ।
ਸੋ ਇਹ ਸਨ ਬਾਈ ਮਨਜਿੰਦਰ ਮਾਖਾ ਹੁਣੀ, ਜਿਨ੍ਹਾਂ ਨੇ ਕਿਤਾਬ ਲਿਖੀ ਆ The Real Reason Why Legend Died। ਇਸ ਕਿਤਾਬ ਨੂੰ ਤੁਸੀਂ ਪੜ੍ਹ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ ਤੇ ਪੜ੍ਹ ਕੇ ਆਪਣੀ ਪ੍ਰਤੀਕਿਰਿਆ ਸਾਂਝੀ ਕਰ ਸਕਦੇ ਹੋ। ਜੁੜੇ ਰਹੋ Punjabi radio Punjabi T V U S A ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।